ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਆਏ ਹੋਏ ਹਾਂ ਜਸਪਾਲ ਸਿੰਘ ਜੀ ਕੋਲ। ਤੁਹਾਨੂੰ ਪਤਾ ਹੀ ਹੈ, ਕੱਲ੍ਹ ਗੜਬੜੇ ਸੀ ਤੇ ਕਰਵਾ ਚੌਥ ਕਦ ਆ ਜੀ?
ਕਰਵਾ ਚੌਥ ਹੈਗਾ ਜੀ ਆਪਣੇ ਪਰਸੋਂ ਦੇ ਹੈ ਜੀ।
ਪਰਸੋਂ ਨੂੰ ਕਰਵਾ ਚੌਥ ਆ ਜੀ। ਤੇ ਚੱਕਰੇ ਕਦੋਂ ਆ ਜੀ?
ਚੱਕਰੇ ਆ ਗਏ ਜੀ 15 ਤਰੀਕ ਦੇ।
15 ਤਰੀਕ ਦੇ ਚੱਕਰੇ ਆ ਜੀ। ਤੇ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਗੜਬੜੇ ਵੀ ਕੱਲ੍ਹ ਬਹੁਤ ਜ਼ਿਆਦਾ ਜਿਹੜੇ ਵਿਕੇ ਆ ਤੇ ਹੁਣ ਬਹੁਤ ਸੋਹਣੇ ਸੋਹਣੇ ਤੁਹਾਨੂੰ ਦਿਖਾਉਂਦੇ ਆ। ਉਰੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬਲੌਗ ਦੇ ਵਿੱਚ, ਆਹ ਦੇਖੋ ਦੀਵੇ, ਦਿਵਾਲੀ ਵੀ ਆ ਰਹੀ ਆ। ਦਿਵਾਲੀ ਕਿੰਨੀ ਤਰੀਕ ਦੀ ਹੈ ਜੀ?
ਦਿਵਾਲੀ ਆ ਗਈ 2 ਦਿਨ ਚ ਪੈ ਜਾਣੀ ਹੈ ਜੀ, 20 ਦੀ ਵੀ ਪੈ ਜਾਣੀ, 21 ਚ ਵੀ ਪੈ ਜਾਣੀ ਹੈ।
ਤਰੀਕ ਦੀ ਵੀ ਆ ਕੋਈ 21 ਦੀ।
ਅੱਛਾ, ਮੈਨੂੰ ਇਹ ਦੱਸੋ, ਜਿੱਦਾਂ ਇਹ ਸਾਰਾ ਸਮਾਨ ਹੱਥੀਂ ਤਿਆਰ ਕਰਦੇ ਆ ਜਾਂ ਹੁਣ ਬਣਿਆ ਬਣਾਇਆ ਆਉਂਦਾ?
ਬਣਿਆ ਬਣਾਇਆ ਲਿਆ ਕੇ ਡੈਕੋਰੇਟ।
ਡੈਕੋਰੇਟ, ਕੱਚਾ ਮਾਲ ਲਿਆ ਕੇ ਆਪਾਂ ਨੇ ਡੈਕੋਰੇਟ ਆਪ ਕਰਨਾ ਹੁੰਦਾ ਜੀ।
ਅੱਛਾ, ਡੈਕੋਰੇਟ ਆਪ ਕਰਨਾ ਹੁੰਦਾ।
ਜੀ, ਘੱਟੋ ਘੱਟ ਆਪਾਂ ਨੂੰ 4 ਮਹੀਨੇ ਲੱਗ ਜਾਂਦੇ ਆ ਡੈਕੋਰੇਟ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇਹਨੂੰ ਹੋ ਗਏ ਜੀ 15 ਸਾਲ, 15-18 ਸਾਲ ਹੋ ਗਏ।
ਠੀਕ ਹੈ ਜੀ, ਜਾਣੀ ਤੁਸੀਂ ਆਪਣੇ ਹੱਥੀਂ ਤਿਆਰ ਨਹੀਂ ਕਰੇ?
ਹੱਥੀਂ ਤਿਆਰ ਨਹੀਂ ਜੀ ਕਰਦੇ ਹੈਗੇ।
ਅੱਛਾ, ਤੁਸੀਂ ਹੱਥੀਂ ਤਿਆਰ ਨਹੀਂ ਕਰੇ, ਤੁਸੀਂ ਬਣੇ ਬਣਾਏ ਲਿਆਂਦੇ ਆ।
ਜਿਹੜੀਆਂ ਇਹ ਚੀਜ਼ਾਂ ਜੀ, ਇਹ ਆਪਾਂ ਨੇ ਆਪ ਤਿਆਰ ਕਰਨੀਆਂ ਜੀ।
ਠੀਕ ਹੈ ਜੀ।
ਬਣਨੀਆਂ ਜਿਹੜੀਆਂ।
ਜਿਹੜੇ ਆ ਉੱਪਰ ਡਿਜ਼ਾਈਨ ਤੁਸੀਂ ਲਾਇਆ ਨਾ। ਸੋ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਇੱਥੇ ਕਰੂਏ ਆ, ਦੀਵੇ ਆ, ਬਹੁਤ ਸੋਹਣਾ ਸਮਾਨ ਆ। ਕਰਵਾ ਚੌਥ ਵੀ ਆ ਰਿਹਾ, ਤੁਹਾਨੂੰ ਪਤਾ ਹੀ ਹੈ। ਤੇ ਕੈਲੰਡਰ ਵੀ ਆ, ਦੀਵੇ ਦੇਖੋ ਕਿੰਨੇ ਸੋਹਣੇ ਸੋਹਣੇ ਦੀਵਾਲੀ ਦੇ। ਤੇ ਕਰਵਾ ਚੌਥ ਦੀਆਂ ਥਾਲੀਆਂ ਦੇਖੋ, ਹੋਰ ਵੀ ਜਿਹੜਾ ਡੈਕੋਰੇਸ਼ਨ ਦਾ ਬਹੁਤ ਵਧੀਆ ਸਮਾਨ ਹੈ ਇੱਥੇ, ਦੇਖ ਸਕਦੇ ਹੋ। ਤੇ ਕੀ ਕੀ ਰੇਟ ਆ, ਉਹ ਵੀ ਦੱਸ ਦਿਓ ਮਾੜਾ ਜਿਹਾ ਸਮਾਨ ਦਾ।
ਇਹ ਰੇਟ ਕਰੂਏ ਦਾ ਜੀ 100 ਰੁਪਏ ਦਾ ਰੇਟ ਹੈ ਜੀ।
ਠੀਕ ਆ ਜੀ, ਕਰੂਆ 100 ਰੁਪਏ।
40 ਦਾ ਵੀ ਹੈਗਾ, 80 ਦਾ ਵੀ ਹੈਗਾ ਜੀ।
40 ਵਾਲਾ ਕਿਹੜਾ ਜੀ?
40 ਵਾਲਾ ਜੀ ਉਹ ਪਿਆ ਜੀ ਉੱਪਰ।
ਉੱਤੇ ਸਟੋਨ ਵਗੈਰਾ।
ਠੀਕ ਹੈ ਜੀ। 80 ਵਾਲਾ ਕਿਹੜਾ ਜੀ?
80 ਵਾਲਾ ਪਰੇ ਆ ਜੀ।
ਆਹ ਪਿਆ ਜੀ 80 ਵਾਲਾ।
ਇਹ ਥੋੜਾ ਵੱਡਾ ਸਾਈਜ਼ ਹੈ।
100 ਰੁਪਏ ਵਾਲਾ?
ਇਹ 100 ਵਾਲਾ ਪਿਆ ਜੀ, ਸਾਰੇ 100।
ਅੱਜ ਇਹਨਾਂ ਨੂੰ ਸਜਾਵਟ ਕਰੀ ਹੋਈ ਆ ਜੀ, ਹਨਾ?
ਜ਼ਿਆਦਾ ਕਰੀ ਹੋਈ ਹੈ।
ਚੱਕਰੇ ਕਿੱਥੇ ਪਏ ਜੀ, ਉਹ ਵੀ ਦਿਖਾ ਦਿਓ।
ਚੱਕਰੇ ਉਹ ਮਗਰ ਪਏ ਆ ਜੀ।
ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਮਣੇ ਕਤਲਗੜ੍ਹ ਸਾਹਿਬ ਆ, ਮੇਨ ਮਾਰਕੀਟ ਹੈ, ਦੁਕਾਨਾਂ ਪਈਆਂ ਹੋਈਆਂ ਤੇ ਬਿਲਕੁਲ ਤੁਹਾਨੂੰ ਪਤਾ ਹੀ ਆ ਵੀ ਬਿਲਕੁਲ ਨਾਲੇ ਬਾਂਸਲ ਕਰਿਆਨਾ ਸਟੋਰ ਆ, ਬੁੱਕ ਡਿਪੂ ਆ, ਉਹਦੇ ਬਿਲਕੁਲ ਨਾਲੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਹਰ ਸਾਲ ਲੱਗਦੀਆਂ। ਹੋਰ ਵੀ ਤੁਸੀਂ ਦੇਖ ਸਕਦੇ ਹੋ ਨਾਲ ਹੋਰ ਵੀ ਦੁਕਾਨਾਂ ਕਈ ਲੱਗੀਆਂ ਹੋਈਆਂ, ਅੱਗੇ ਖਾਣ ਪੀਣ ਦੀਆਂ ਰੇਹੜੀਆਂ ਵੀ ਜਿਹੜੀਆਂ ਲੱਗੀਆਂ ਹੋਈਆਂ। ਤੇ ਆਪਾਂ ਚੱਕਰੇ ਦੇਖ ਲੈਂਦੇ ਹਾਂ, ਚੱਕਰਿਆਂ ਦੇ ਹਾਰ ਵੀ ਆ ਰਿਹਾ ਜੀ। ਆਹ ਪਏ ਆ ਜੀ ਸੋਹਣੇ ਸੋਹਣੇ ਚੱਕਰੇ। ਕੀ ਰੇਟ ਆ ਜੀ ਚੱਕਰਿਆਂ ਦਾ?
ਇਹ ਚੱਕਰਾ 250 ਰੁਪਏ ਦੀ ਜੋੜੀ ਹੈ ਜੀ। ਐਤਕੀ ਇਸ ਕਰਕੇ ਮਹਿੰਗਾ ਹੈ ਜੀ, ਇਹ ਮੀਂਹਾਂ ਨੇ ਐਤਕੀ ਸਾਰੇ ਹੀ ਭਾਂਡੇ ਬਰਬਾਦ ਕਰਤੇ ਲੋਕਾਂ ਨੇ।
ਠੀਕ ਹੈ ਜੀ।
ਕਿਉਂਕਿ ਜਿਹੜੇ ਅਸੀਂ ਭਾਂਡੇ ਜਿਹਤੇ ਲੈਣ ਜਾਂਦੇ ਆ, ਉਹ ਸਾਨੂੰ ਕਹਿੰਦੇ ਵੀ ਆਹ ਰੇਟ ਮਿਲਣੇ ਆ, ਲੈਣੇ ਆ ਲਓ, ਨਹੀਂ ਭਾਈ ਜਿੱਥੇ ਤੇ ਮਿਲਦੇ ਤੁਹਾਨੂੰ।
ਪਿਛਲੇ ਸਾਲ ਕਿਆ ਰੇਟ ਤਾ?
ਪਿਛਲੇ ਸਾਲ ਆਹ ਜੋੜੀ ਜੀ 200 ਰੁਪਏ ਵਿਕੀ ਹੈ ਜੀ।
ਠੀਕ ਆ ਜੀ।
ਐਤਕੀ ਕਰੂਆ ਵੀ ਵੱਧ ਗਿਆ ਜੀ।
ਠੀਕ ਹੈ ਜੀ।
ਦੀਵਾ ਵੀ ਵਧੂਗਾ ਜੀ। ਇਹ ਸਾਰੀਆਂ ਚੀਜ਼ਾਂ ਮੀਂਹ ਦੇ ਕਾਰਨ ਇਹ ਸਾਰੀਆਂ ਵੱਧ ਜਾਣੀਆਂ ਜੀ।
ਠੀਕ ਆ ਜੀ। ਦੀਵਾਲੀਆਂ ਕਿਹੜੀਆਂ ਕਿਹੜੀਆਂ ਪਈਆਂ ਹਲੇ? ਦੀਵਾਲੀਆਂ ਹੋਰ ਵੀ ਆਉਣੀਆਂ?
ਦੀਵਾਲੀਆਂ ਹਲੇ ਆਉਣੀਆਂ ਜੀ, ਅਲੱਗ-ਅਲੱਗ, ਬੜੀਆਂ ਛੋਟੀਆਂ ਸਾਰੀਆਂ।
ਅੱਛਾ, ਦੀਵਾਲੀਆਂ ਵੀ ਜਿਹੜੀਆਂ ਹੋਰ ਆਉਣੀਆਂ।
ਵੱਡੀ ਤੇ ਵੱਡੀ ਪਈ ਆ ਜੀ।
ਆਹ ਕੀ ਰੇਟ ਆ ਜੀ ਜਿਹੜੀ ਆਹ ਪਈ ਆ?
ਰੇਟ
ਇਹ 200 ਰੁਪਏ ਪਲੇਟ ਹੈ ਜੀ।
ਠੀਕ ਆ ਜੀ।
ਇੱਕ ਉਧਰ ਪਈ ਆ, 350 ਰੁਪਏ ਪਲੇਟ ਹੈ ਜੀ, ਪਰਲੇ ਪਾਸੇ ਸਿਰੇ ਪਰ।
ਆਹ ਦੇਖੋ ਜੀ, ਕਰਵਾ ਚੌਥ ਵੀ ਆ ਰਿਹਾ ਤੇ ਵਰਤ ਖੋਲ੍ਹਣ ਵਾਸਤੇ ਜਿਹੜੀਆਂ ਤੁਹਾਨੂੰ ਪਤਾ ਹੈ ਵੀ ਡੈਕੋਰੇਸ਼ਨ ਦਾ ਸਮਾਨ, ਥਾਲੀਆਂ, ਪਾਣੀ ਪੀਣਾ ਹੁੰਦਾ ਸ਼ਾਮ ਨੂੰ ਚੰਦਰਮਾ ਦੇਖ ਕੇ। ਸੋ ਦੀਵੇ ਵੀ ਪਏ ਆ। ਦੀਵੇ ਕੀ ਰੇਟ ਪਏ ਆ ਜਿਹੜੇ ਸਾਹਮਣੇ ਆ?
ਦੀਵੇ ਐਤਕੀ 40 ਰੁਪਏ, ਆਪਣਾ ਪਿਛਲੇ ਰੇਟ ਆ ਜੀ, 40 ਰੁਪਏ 12 ਜੀ।
40 ਰੁਪਏ ਦੇ ਜਿਹੜੇ 12 ਦੀਵੇ ਦਿੱਤੇ ਜਾ ਰਹੇ ਆ। ਤੇ ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਾਰੇ ਜਰੂਰ ਪਹੁੰਚੋ ਇੱਥੇ, ਖਰੀਦਦਾਰੀ ਕਰਿਓ। ਬਹੁਤ ਤੁਹਾਡਾ ਧੰਨਵਾਦ ਜੀ। ਸੋ ਇੱਧਰ ਵੀ ਬਹੁਤ ਸੋਹਣੀ ਜਿਹੜੀ ਦੁਕਾਨ ਲੱਗੀ ਹੋਈ ਹੈ ਤੇ ਬਿਲਕੁਲ ਨਾਲੇ ਵੀ ਬਹੁਤ ਸੋਹਣਾ ਜਿਹੜਾ ਸਮਾਨ ਰੱਖਿਆ, ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਗੱਲੇ ਪਏ ਆ, ਸਮਾਨ ਪਿਆ, ਕੈਲੰਡਰ ਪਏ ਆ ਜੀ। ਕਰਵਾ ਚੌਥ ਦਾ ਵਰਤ ਕਥਾ, ਜੋ ਵੀ ਤੁਸੀਂ ਸਮਾਨ ਖਰੀਦਣਾ ਚਾਹੁੰਦੇ ਹੋ, ਇੱਥੇ ਖਰੀਦ ਸਕਦੇ ਹੋ। ਇੱਥੇ ਵੀ ਪਈਆਂ ਜੀ ਕਰਵਾ ਚੌਥ ਵਾਲੀਆਂ ਥਾਲੀਆਂ ਜੀ। ਚੱਕਰੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਡਿਜ਼ਾਈਨ ਤਰ੍ਹਾਂ ਦੇ ਪਏ ਆ ਜੀ। ਆਹ ਲਓ, ਆਹ ਵੀ ਚੱਕਰੇ, ਤੁਹਾਨੂੰ ਪਤਾ ਹੈ ਨਾ ਵੀ ਐਨ ਬਹੁਤ ਵਧੀਆ ਤਿਉਹਾਰ ਹੁੰਦਾ ਚੱਕਰਿਆਂ ਦਾ। ਸੋ ਬਹੁਤ ਸੋਹਣੇ ਸੋਹਣੇ ਚੱਕਰੇ ਇੱਥੇ ਪਏ ਆ। ਕਰਵਾ ਚੌਥ ਦਾ ਸਮਾਨ ਜਿਹੜਾ ਇੱਥੇ ਵੀ ਪਿਆ ਜੀ। ਤੇ ਲਾਈਟ ਬਲ ਚੁੱਕੀ ਹੈ, ਦਿਨ ਚੜ੍ਹ ਚੁੱਕਿਆ। ਤੇ ਉਹ ਵੀਰ ਸਾਡੇ ਹੁਣੀ ਗੱਡੀ ਦੇ ਵਿੱਚੋਂ ਮੈਂ ਕਹਿੰਦਾ ਸਪਲਾਈ ਦੇ ਰਹੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਲਓ ਜੀ, ਆਪਾਂ ਗੱਲਬਾਤ ਕਰਦੇ ਹਾਂ ਸਾਡੇ ਰਾਜ ਭਾਜੀ ਹੋਣੀ। ਇਹਨਾਂ ਨੇ ਵੀ ਇੱਥੇ ਜਿਹੜਾ ਸਮਾਨ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਕਰਵਾ ਚੌਥ ਚੱਕਰੇ, ਦੀਵਾਲੀ ਦਾ ਸਮਾਨ ਜਿਹੜਾ ਇਹਨਾਂ ਨੇ ਵੀ ਲਾਇਆ ਹੋਇਆ। ਤੇ ਕੀ ਹਾਲ ਚਾਲ ਹੈ ਰਾਜ ਭਾਜੀ?
ਵਧੀਆ ਭਾਜੀ।
ਤੇ ਮੈਂ ਖਾਸ ਤੌਰ ਤੇ ਪਾਲੀ ਆਪਣੇ ਵੱਡੇ ਭਰਾ ਦਾ ਬਹੁਤ ਧੰਨਵਾਦ ਕਰਦਾ, ਕਹਿੰਦਾ ਜਦੋਂ ਬਲੌਗ ਬਣਾਉਣਾ ਹੁੰਦਾ ਨਾ, ਵਿੱਚ ਆਪ ਜ਼ਰੂਰ ਆਇਆ ਕਰ।
ਅੱਛਾ ਜੀ।
ਸੋ ਪਾਲੀ ਕੈਨੇਡਾ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬੜੇ ਵੀਰ ਦਾ। ਉਹਨੇ ਸਲਾਹ ਦਿੱਤੀ ਤੇ ਆਪਾਂ ਸੈਲਫੀ ਸਟਿੱਕ ਲਈ ਹੈ। ਤੇ ਆਹ ਦੇਖੋ ਕਿੰਨੀ ਉੱਚੀ, ਤੁਸੀਂ ਦੂਰੋਂ ਵੀ ਹੁਣ ਆਪਾਂ ਵੀਡੀਓ ਜਿਹੜੀ ਬਣਾ ਸਕਦੇ ਹੋ ਉੱਪਰੋਂ। ਤੇ ਭਾਜੀ, ਇਹ ਜਿਹੜਾ ਆਪਾਂ ਸਮਾਨ ਵੇਚ ਰਹੇ ਆ, ਆਪਾਂ ਆਪ ਤਿਆਰ ਕਰਦੇ ਆ?
ਆਪ ਜੀ ਸਾਰਾ।
ਹੁਣ ਵੀ ਆਪ ਤਿਆਰ ਕਰਦੇ ਆ?
ਸਾਰਾ ਆਪ ਜੀ।
ਅੱਛਾ, ਕਦੋਂ ਲੱਗ ਜਾਂਦੇ ਫਿਰ ਇਹਨੂੰ ਤਿਆਰ ਕਰਨ?
ਮਾਰਚ, ਜਨਵਰੀ, ਫਰਵਰੀ ਜਾਂ ਮਾਰਚ ਤੋਂ ਲੱਗ ਜਾਂਦੇ ਜੀ ਬਸ।
ਠੀਕ ਹੈ, ਜਾਣੀ ਇਹ ਤੁਹਾਡੇ ਘਰ ਦੇ ਵਿੱਚ ਕੌਣ ਕੌਣ ਪਹਿਲਾਂ ਕਰਦਾ ਰਿਹਾ ਇਹ ਕੰਮ?
ਪਹਿਲਾਂ ਡੈਡੀ ਨੇ ਹੀ ਕਰਦੇ ਸੀਗੇ ਜੀ।
ਠੀਕ ਹੈ ਜੀ।
ਡੈਡੀ ਨੇ, ਹੁਣ ਵੀ ਡੈਡੀ ਨੇ ਹੀ ਕਰਦੇ ਜੀ, ਬਣਾਉਂਦੇ ਉਹੀ ਆ।
ਠੀਕ ਆ।
ਫਿਰ ਅਸੀਂ ਸਜਾਵਟ ਵਗੈਰਾ ਕਰਕੇ ਸੇਲ ਕਰਦੇ ਆ ਜੀ।
ਠੀਕ ਹੈ ਜੀ। ਮਤਲਬ ਸਾਰਾ ਜਿਹੜਾ ਉਰੇ ਸਮਾਨ ਪਿਆ, ਤੁਸੀਂ ਆਪਣੇ ਹੱਥੀਂ ਤਿਆਰ ਕਰਿਆ?
ਹੱਥੀਂ ਤਿਆਰ ਕਰਿਆ।
ਬਣਿਆ ਬਣਾਇਆ ਨਹੀਂ ਲੈ ਕੇ ਆਉਂਦੇ ਆ?
ਬਣਿਆ ਬਣਾਇਆ।
ਸੋ ਆਹ ਵੀਰ ਹੋਣੀ ਜਿਹੜਾ ਸਮਾਨ ਇਹ ਆਪਣੇ ਹੱਥੀਂ ਤਿਆਰ ਕਰਦੇ ਆ। ਪੁਰਾਣੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
30 ਸਾਲ ਹੋ ਗਏ।
30 ਸਾਲ ਹੋ ਗਏ ਜਾਣੀ ਆ।
30 ਸਾਲ ਹੋ ਗਏ ਡੈਡੀ ਨਾਲ ਕੰਮ ਕਰਦੇ ਨੂੰ ਸਾਰੇ।
ਚਲੋ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਇਹਨਾਂ ਦਾ ਕੀ ਰੇਟ ਆ, ਉਹ ਵੀ ਤੁਹਾਡੇ ਨਾਲ ਦੱਸਦੇ ਹਾਂ। ਇਹਨਾਂ ਕੋਲ ਵੀ ਤੁਸੀਂ ਜ਼ਰੂਰ ਖਰੀਦਦਾਰੀ ਕਰੋ, ਬਿਲਕੁਲ ਇਹਨਾਂ ਦੇ ਨਾਲ ਹੀ ਦੁਕਾਨ ਆ ਜੀ। ਆਹ ਦੇਖੋ ਜੀ, ਕਰੂਏ ਕਿੰਨੇ ਸੋਹਣੇ ਪਏ ਆ। ਕੀ ਰੇਟ ਆ ਭਾਜੀ ਇਹਦਾ ਕਰੂਆਂ ਦਾ?
100 ਰੁਪਏ ਜੀ।
ਇਹ 100 ਰੁਪਏ ਜੀ। ਤੇ ਨਾਲ ਇਹ ਸਾਰੇ ਇੱਕੋ ਰੇਟ ਆ ਸਾਰਿਆਂ ਦਾ?
ਸਾਰੇ ਇੱਕ ਟੇਬਲ ਦੇ ਇੱਕ ਰੇਟ ਹੈ ਜੀ।
ਠੀਕ ਆ। ਹੋਈ ਮਾਤਾ ਦਾ ਕੈਲੰਡਰ ਆ। ਇਹ ਕੈਲੰਡਰ ਕਿੰਨਾ, ਕੈਲੰਡਰ ਨਾਲੇ ਆ?
ਕੈਲੰਡਰ 10 ਰੁਪਏ ਦਾ ਅਲੱਗ।
ਅੱਛਾ, ਕੈਲੰਡਰ ਅਲੱਗ ਤੋਂ 10 ਰੁਪਏ ਦਾ।
ਬਾਕੀ ਕੋਈ ਸੱਜਣ ਮਿੱਤਰ ਹੁੰਦਾ, ਨਾਲ ਵੀ ਦੇ ਦਿੰਦੇ ਆ ਜੀ।
ਠੀਕ ਆ ਜੀ। ਤੇ ਇੱਧਰ ਆ ਪਈਆਂ ਜੀ, ਆਹ ਕੀ ਰੇਟ ਆ?
ਇਹ ਥਾਲੀਆਂ ਨੇ ਜੀ, ਇਹ 150 ਰੁਪਏ ਤੇ 200 ਰੁਪਏ ਥਾਲੀ ਹੈ ਜੀ।
150 ਰੁਪਏ ਤੇ 200 ਰੁਪਏ ਥਾਲੀ। ਗੱਲੇ ਕੀ ਕੀ ਰੇਟ ਆ ਥੱਲੇ?
ਗੱਲਾ 70 ਰੁਪਏ ਦਾ ਤੇ 100 ਰੁਪਏ ਦਾ ਜੀ।
ਬੜਾ ਗੱਲਾ ਕਿੰਨੇ ਦਾ?
ਬੱਲਾ ਬੜਾ 100 ਰੁਪਏ ਦਾ ਜੀ।
ਠੀਕ ਆ ਜੀ। ਹੋਰ ਕੀ ਸਮਾਨ ਆ ਆਪਣੇ? ਚੱਕਰੇ ਕਿੱਥੇ ਪਏ ਆ ਆਪਣੇ?
ਚੱਕਰੇ ਆ ਪਏ ਨੇ।
ਠੀਕ ਆ ਜੀ, ਇੱਧਰ ਪਏ ਆ ਚੱਕਰੇ।
ਇਹ ਚੱਕਰੇ ਆਣੇ ਆ ਜੀ ਹੁਣ।
ਅੱਛਾ, ਚੱਕਰੇ ਹਲੇ ਆਣੇ ਆ। ਤੇ ਕਰਵਾ ਚੌਥ?
ਹਾਂਜੀ।
ਕਦ ਆ ਭਲਾ?
ਪਰਸੋਂ ਨੂੰ ਆ ਜੀ।
ਬਾਕੀ ਤੁਹਾਨੂੰ ਪਤਾ ਹੀ ਪਰਸੋਂ ਨੂੰ ਜਿਹੜਾ ਕਰਵਾ ਚੌਥ ਆ, 10 ਤਰੀਕ, 10 ਅਕਤੂਬਰ। ਤੇ ਆ ਚੱਕਰਿਆਂ ਦਾ ਕੀ ਰੇਟ ਆ?
ਚੱਕਰ ਵੀਰ ਜੀ 200 ਰੁਪਏ ਜੋੜਾ ਜੀ।
ਠੀਕ ਆ।
ਹਾਂਜੀ, ਜੇ ਪਲੇਨ ਲੈਣਾ ਤਾਂ 150 ਰੁਪਏ।
ਸੋ ਦੇਖ ਸਕਦੇ ਹੋ ਤੁਸੀਂ 200 ਰੁਪਏ ਦਾ ਜੋੜਾ ਜਿਹੜਾ ਦਿੱਤਾ ਜਾ ਰਿਹਾ। ਤੇ ਦੀਵੇ ਵੀ ਇੱਥੇ, ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜਾਣਾ। ਆ ਪਏ ਆ ਜੀ ਦੀਵੇ, ਦੀਵੇ ਵੀ ਤੁਸੀਂ ਜਿਹੜੇ ਖਰੀਦ ਸਕਦੇ ਹੋ। ਦੀਵਾਲੀ ਅੱਗੇ ਆ ਰਹੀ ਹੈ, ਫੈਸਟੀਵਲ ਸੀਜ਼ਨ ਜਿਹੜਾ ਪੂਰੇ ਜ਼ੋਰਾਂ ਤੇ ਚੱਲ ਰਿਹਾ। ਸੋ ਬਹੁਤ ਬਹੁਤ ਵੀਰੇ ਤੇਰਾ ਧੰਨਵਾਦ।
ਓਕੇ ਜੀ।
ਤੇ ਸਾਰੇ ਜਰੂਰ ਖਰੀਦਦਾਰੀ ਕਰਨ ਆਇਓ ਭਰਾ ਕੋਲ, ਠੀਕ ਹੈ। ਤੇ ਉਹੀ ਲੋਕੇਸ਼ਨ ਆ ਸੇਮ ਸਾਹਮਣੇ ਆ ਨਾ, ਦੇਖ ਸਕਦੇ ਹੋ। ਸਾਹਮਣੇ ਜਿਹੜੀਆਂ ਹੋਰ ਦੁਕਾਨਾਂ ਤੁਹਾਨੂੰ ਦਿਖਾ ਦਿੰਦਾ ਜੀ। ਤੇ ਬਿਲਕੁਲ ਬਾਂਸਲ ਬੁੱਕ ਡਿਪੋ ਦੇ ਨਾਲ ਹੀ ਜਿਹੜੀ ਅਗਲੀ ਦੁਕਾਨ ਆ ਸਾਡੇ ਭਰਾ ਜੀ ਹੋਣੀ ਆ, ਇਹ ਆਪਣੇ ਹੱਥੀਂ ਤਿਆਰ ਕਰਦੇ, ਜਿੰਨਾ ਵੀ ਉਰੇ ਸਮਾਨ ਆ ਸਾਰਾ ਤੁਸੀਂ ਦੇਖ ਸਕਦੇ ਹੋ ਹੱਥੀਂ ਤਿਆਰ ਕਰਦੇ ਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਜੀ।
ਓਕੇ ਵੀਰ ਜੀ।
ਇੱਕ ਆ ਸਾਡਾ ਪੰਜਾਬੀ ਭਰਾ ਖੜਾ ਜੀ, ਇਹਨੇ ਵੀ ਘੋੜੇ ਵਾਲੇ ਚੌਂਕ ਦੇ ਬਿਲਕੁਲ ਨਾਲੇ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਘੋੜੇ ਵਾਲਾ ਚੌਂਕ ਆ ਜੀ, ਬਿਲਕੁਲ ਸਾਹਮਣੇ ਜਿਹੜੀ ਆਪਣੀ ਦੁਕਾਨ ਲਾਈ ਹੋਈ ਹੈ। ਬਹੁਤ ਸੋਹਣਾ ਸਮਾਨ ਵੀਰ ਨੇ ਰੱਖਿਆ ਹੋਇਆ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿਆ ਰੇਟ ਆ ਵੀਰੇ, ਤੂੰ ਵੀ ਦੱਸ ਦੇ ਆਪਣੇ ਸਮਾਨ ਦਾ ਭਰਾ।
ਕਰੂਆ ਵੀਰੇ ਇੱਕ 50 ਵਾਲਾ ਜੀ, ਇੱਕ 100 ਵਾਲਾ ਜੀ।
ਠੀਕ ਹੈ, 50 ਵਾਲਾ ਇੱਕ ਵਾਰ ਚੱਕ ਕੇ ਦੱਸ ਦੇ ਕਿਹੜਾ।
ਇਹ ਸਾਰਾ 50 ਵਾਲਾ ਜੀ, ਇੱਧਰ ਪਿਆ ਜੀ।
ਠੀਕ ਆ ਜੀ, ਆਹ 50 ਰੁਪਏ ਦਾ ਜੀ। ਤੇ ਦੂਜਾ 100 ਵਾਲਾ ਵੀ ਦਿਖਾ ਦਿਓ ਚੱਕ ਕੇ ਇੱਕ ਵਾਰ।
ਇੱਕ ਆਹ 100 ਵਾਲਾ ਜੀ।
ਆਹ 100 ਰੁਪਏ ਦਾ ਜੀ। ਆਹ ਭਰਾ ਕੋਲੋਂ ਵੀ ਸਾਰੇ ਜਰੂਰ ਸਮਾਨ ਖਰੀਦਣ ਆਇਓ, ਜਿਹੜੇ ਵੀਡੀਓ ਦੇਖਦੇ ਆ ਜਰੂਰ ਸਪੋਰਟ ਕਰਿਓ। ਆਹ ਥਾਲੀਆਂ ਕਿਆ ਰੇਟ ਆ ਭਰਾ, ਇਹ ਵੀ ਦੱਸ ਦੇ।
ਥਾਲੀਆਂ ਵੀਰੇ 200 ਰੁਪਏ ਦਾ ਸੈੱਟ ਹੈ ਸਾਰਾ ਜੀ।
ਠੀਕ ਆ।
ਛਾਨਣੀ ਹੋਏਗੀ, ਪਲੇਟ ਹੋਏਗੀ, ਗੜਵੀ ਹੋਏਗੀ।
ਠੀਕ ਆ, 200 ਰੁਪਏ ਦਾ ਸੈੱਟ ਆ ਸਾਰਾ। ਆਹ ਵਿੱਚੇ ਛਾਣਨੀ, ਵਿੱਚੇ ਪਲੇਟ ਆ, ਵਿੱਚੇ ਗੜਵੀ ਆ, ਸਜਾਵਟ ਦਾ ਸਮਾਨ ਆ। ਸੋ ਦੀਵੇ ਵੀ ਭਰਾ ਨੇ ਮੈਂ ਦੇਖ ਸਕਦਾ ਤੁਸੀਂ ਰੱਖੇ ਹੋਏ ਆ। ਕਿਆ ਨਾਮ ਆ ਤੇਰਾ ਵੀਰੇ?
ਆਕਾਸ਼ਦੀਪ ਜੀ।
ਕਿਹੜਾ ਪਿੰਡ ਆ ਤੇਰਾ?
ਮੇਰਾ ਇਹੀ ਹੈ ਜੀ।
ਲਓ ਇਹਨੂੰ ਆਕਾਸ਼ਦੀਪ ਨੂੰ ਵੀ ਸਾਰੇ ਸਪੋਰਟ ਕਰੋ, ਇਹਦੇ ਕੋਲ ਵੀ ਸਮਾਨ ਜਿਹੜਾ ਖਰੀਦ ਕੇ ਜਾਇਓ। ਸਾਹਮਣੇ ਹੈਪੀ ਸਟੂਡੀਓ ਦੇ ਬਿਲਕੁਲ ਸਾਹਮਣੇ ਖੜਾ ਇਹ, ਸਾਰੇ ਜਰੂਰ ਇਸ ਭਰਾ ਕੋਲ ਵੀ ਆਇਓ। Thank you ਜੀ। ਵੀਡੀਓ ਸਾਰੇ ਜਰੂਰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।